ਹਾਂਜੀ ਬਾਬੇ, ਕੀ ਹਾਲ ਚਾਲ ਸਾਰੇ ਜਣੇ? ਬਾਕੀ ਪਾਉਂਦਾ। ਲਓ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਅੱਜ ਆਪਾਂ ਘਰ ਤੋਂ ਸਟਾਰਟ ਕਰੀਏ, ਠੀਕ ਆ? ਸਭ ਤੋਂ ਪਹਿਲਾਂ ਮੋਕਾ ਚੱਕ ਲਿਆ, ਚੱਲਦੇ ਆ ਬਾਬੇ ਬਾਜੀ ਤੇ ਨਾ। ਬਾਜੀ ਟਾਈਮ, ਪਹਿਲੀ ਗੱਲ ਤਾਂ ਟਾਈਮ ਤੁਹਾਨੂੰ ਦੱਸਦਾ, ਟਾਈਮ ਹੋ ਗਿਆ 3:30 ਹੋ ਗਏ ਜੀ, 3:30, ਹੁਣੇ ਉੱਠਿਆ ਮੈਂ। ਤੇ ਬਾਈ ਗੋਰੇ ਦੀ ਬਾਜੀ ਆ ਨਾ ਕਲੱਬ ਵਾਲੀ। ਉਹ ਬਾਈ ਗੋਰਾ ਕਹਿੰਦਾ ਮਨਪ੍ਰੀਤ ਕਹਿੰਦਾ ਵੀ ਯਾਰ ਤੁਸੀਂ ਆਓ ਹਨਾ, ਵੀ ਕਬੂਤਰ ਲੈ ਕੇ ਚਲੋ ਅੱਜ ਆਪਣੇ। ਤੇ ਇੱਕ ਗੱਲ ਉਹ 6:15 ਓਲੇ ਵੱਜਣੀ ਹੈ ਉੱਥੇ। ਮਤਲਬ ਕਲੱਬ ਵਾਲੀ ਬਾਜੀ ਹੈਗੀ ਆ, ਕੀ ਨਾਂ ਸੀ ਮੇਰੇ ਹੁਣ ਯਾਦ ਸੀਗਾ, ਇੱਧਰ ਹੀ ਮਲੋਟ ਵਾਲੀ ਸਾਈਡ ਹੀ ਹੈ। ਚਲੋ ਉਹ ਗੱਲ ਬਾਅਦ 'ਚ ਵੇਖਾਂਗੇ। ਉਹ ਬਾਈ ਗੋਰੇ ਦੀ ਬਾਜੀ ਆ ਤੇ ਉੱਥੇ ਆਪਾਂ ਜਾਣਾ ਗਾ, ਮੈਂ ਤੇ ਸੁਖਜਿੰਦਰ ਤੇ ਮਨਪ੍ਰੀਤ ਤਿੰਨੇ ਜਾਵਾਂਗੇ। ਤੇ ਚਲੋ ਫਿਰ ਚੱਲੀਏ, ਚੱਲ ਕੇ ਤੁਹਾਡੇ ਨਾਲ ਕਰਦੇ ਸ਼ੇਅਰ, ਠੀਕ ਆ। ਪਹਿਲਾਂ ਗੁਰੂਸਰ ਜਾਣਾ ਤੇ ਉਸ ਤੋਂ ਬਾਅਦ ਗੁਰੂਸਰ ਤੋਂ ਉੱਥੇ ਆਉਂਦਾ ਖਾਨੇ ਕੀ ਢਾਬ, ਮਤਲਬ ਖਾਨੇ ਕੀ ਢਾਬ ਇੱਧਰ ਆ ਪਿੰਡ ਆ, ਉੱਥੇ ਆਉਣਾ। ਤੇ ਚਲੋ ਚੱਲੀਏ ਨਾ ਦਵਾ ਦਵਾ। ਲੋ ਜੀ, ਚੱਲੀਏ ਦਵਾ ਦਵਾ। 3 ਵੱਜ ਕੇ ਤੇ ਮੇਰੇ ਹਿਸਾਬ ਨਾਲ 52, 53 ਮਿੰਟ ਹੋ ਗਏ, ਠੀਕ ਆ ਹੁਣ। ਤੇ ਸਭ ਕੁਝ ਪਰ ਕੇਬਲ ਚੱਕ ਲਈ ਤੇ ਏਅਰਪੋਡ ਪਾ ਲਈ ਜੇਬ 'ਚ, ਠੀਕ ਹੈ। ਤੇ ਮਨਪ੍ਰੀਤ ਵੀ ਕਾਇਮ ਆ, ਸੁਖਜਿੰਦਰ ਫੋਨ ਲਾਈ ਜਾਂਦਾ, ਸੁਖਜਿੰਦਰ ਫੋਨ ਲਾਈ ਜਾਂਦਾ। ਹੁਣ ਮੇਰੇ ਨੂੰ ਐਂ ਹੋਇਆ ਮੈਂ ਜੇ ਮੈਂ ਫੋਨ ਨਾ ਕਰਾਂ ਨਾ ਤੇ ਇੱਕ ਵੀ ਖਣੀ ਕਿੱਦਾਂ ਆਉਣੀ, ਉੱਠ ਕੇ ਆਊ ਕਿ ਨਾ ਆਊ। ਵੀ ਪੁੱਛਣ ਵਾਲਾ ਕਮਲਿਆ, ਰਾਤ ਨੂੰ 2-2 ਵਜੇ ਉੱਠ ਕੇ ਪਾਣੀ ਦੇ ਗਏ ਆ, ਠੀਕ ਹੈ, 1-1 ਵਜੇ ਵੀ। ਤੇ ਹੁਣ ਤੂੰ ਮੈਨੂੰ ਉਠਾਏਂਗਾ ਫੋਨ ਲਾ ਕੇ ਨਹੀਂ, ਤਿੰਨ ਚਾਰ ਫੋਨ ਲਾ ਦੇਣੂ, ਆਏ ਖਣੀ ਮੈਂ ਹੀ ਯਾਦ ਕਰਾਈ ਨਾ ਉਹਦੇ ਵੀ ਉਹਨੂੰ ਤਾਂ ਕੁਛ ਪਤਾ ਹੀ ਨਹੀਂ ਹਨਾ। ਤੇ ਚਲੋ ਬਾਬੇ ਚੱਲੀਏ ਹਨਾ। ਤੇ ਇੱਥੋਂ ਖਿੱਚ ਕੇ ਗੁਰੂਸਰ ਨੂੰ ਮੋਟਰਸਾਈਕਲ, ਤੇ ਗੁਰੂਸਰ ਤੋਂ ਮਤਲਬ ਖਾਨੇ ਕੀ ਢਾਬ ਆ ਨਾ, ਢਾਬਾ, ਖਾਨੇ ਕੀ ਢਾਬ ਆਈ ਸ਼ਾਇਦ। ਤੇ ਚਲੋ ਚੱਲੀਏ ਹਨਾ ਹਿੰਮਤ ਨਾਲ। ਜੋ ਲੇਟ ਬਹੁਤ ਹੋਏ, 4 ਵੱਜ ਚੁੱਕੇ। ਹਾਂ ਲਈ ਪੁੱਤ, ਕਿਵੇਂ ਆ? ਆਪਾਂ ਸਪੋਰਟਰ ਤੇ ਕਿੱਧਰ ਜਾਣਾ ਹੈ?
ਹੈਂ?
ਗੋਰਾ ਬਾਈ ਸਪੋਰਟਰ।
ਹਾਂ, ਆਪਾਂ ਜਾਣਾ ਹੈ ਅੱਜ ਗੁਰੂ ਸ਼ਹਿਰੇ।
ਗੁਰੂਸਰ ਤੋਂ?
ਗੁਰੂਸਰ ਤੋਂ ਖਾਨੇ ਕੀ ਢਾਬ।
ਖਾਨੇ ਕੀ ਢਾਬ। ਇੰਨੀ ਸੋਹਣੀ ਮਲਾਪ ਤੇ ਉੱਠੇ ਕਿਦਾ ਆਪਦੀ ਬਾਈ ਤੇ।
ਨਾ ਜੀ, ਮੌਕ ਆ ਮੌਕ ਡਰਿਲ ਖੜੀ ਸਾਡੀ।
ਮਜਬੂਰੀ ਬਣ ਗਈ। ਮੌਕ ਡਰਿਲ। ਆਜੋ ਫਿਰ ਯਾਰ, ਲੇਟ ਵਾਲੇ ਵਿੱਚ ਆ, 4:15 ਹੋ ਗਏ।
ਚਲੋ ਜੀ।
ਇੱਥੇ ਆਂਡਾ ਲਾਈ ਨੇ ਆਪਾਂ। ਲਓ ਜੀ, ਪਹੁੰਚ ਚੁੱਕੇ ਹਾਂ ਬਾਜੀ ਤੇ, ਤੇ ਉਹ ਸਾਰੀ ਪਾਣੀ ਦੇਣ ਲੱਗ ਗਏ। 6, 6:15 ਹੋ ਜਾਣਾ। ਇੱਕ ਮਿੰਟ ਖੜਾ ਹੋਣਾ। ਕਬੂਤਰ ਕਿੰਨੇ ਆ ਬਈ ਯਾਰ? ਹੈ ਬਈ? 90 ਨੇੜੇ ਕਬੂਤਰ ਹੈਗੇ। ਠੀਕ ਹੈ, ਸੈੱਟ ਹੈ। ਦੇ ਤਾ ਇੱਕ ਨੂੰ ਪਾਣੀ? ਕਬੂਤਰ ਨੂੰ ਦਿੱਤਾ ਜੀ।
ਲੈ ਕੱਢ ਲਓ ਕਬੂਤਰੀ ਨੂੰ ਵੀ। ਇੱਧਰ ਨੂੰ ਬੈਠੋ ਕੌਣ ਓਲੇ ਵੱਜਣ ਲੱਗ ਗਏ ਬਈ, ਬਹੁਤ ਛੇਤੀ ਵੱਜੀ ਵੇਖੋ। ਆਹ ਜੀ। ਵੇਖੋ ਕੋਠੇ ਤੋਂ ਵੱਜਦੇ। ਵਾਹ ਤੇਰੇ ਜਰਾਕੇ ਪੈਂਦੇ ਤੁਸੀਂ। ਕੱਢ ਕਿੰਨਾ ਦੇਗਾ?
25 5 ਰੁਪਏ।
ਬਿਲਾ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਓਲੇ ਵੱਜ ਗਏ ਲਗਭਗ ਹਨਾ। ਸੂਰਜ ਹਜੇ ਪੂਰਾ ਨਿਕਲਿਆ ਨਹੀਂ ਵੈਸੇ, ਥੱਲੇ ਨਿਕਲਦਾ ਹੀ ਆਉਂਦਾ ਇਹ ਤਾਂ ਜਾਣ ਕਰਦਾ। ਤੇ ਇਧਰ ਵੇਖ ਕਾਂ ਹੀ ਐ ਫਿਰਦੇ ਸੀ ਕਾਂ ਤੇ ਵੇਖੋ ਕਬੂਤਰ ਹੀ ਕਬੂਤਰ ਕਰਤੇ ਵਾਧੂ ਹੋ ਗਏ।
ਅੱਗੋਂ ਦੀ ਕੱਢ ਲੈ ਇਹਦਾ ਕੀ ਹੈ?
ਮੂੰਹ ਤੇ ਹੱਥ ਪਾਉਂਦੇ ਆ। ਲੈ ਵੀ ਗਿਆ ਜਾੜ ਵੇਚਦੀ। ਵਾਹਿਗੁਰੂ ਸਤਨਾਮ।
ਵਾਹਿਗੁਰੂ ਮਾਰ
ਇੱਧਰ ਆਪਣੇ ਮਿੱਤਰ ਹੀ ਦੇਦਾ ਪਾਣੀ ਜੀ ਤੁਸੀਂ ਵੀ
ਦੇ ਦਾ ਦੇ ਬਹੁਤ ਦੇਦਾ ਪਾਣੀ ਦਾ ਬਹੁਤ ਨੂੰ ਦੇ ਚੱਕਰੀ ਕੋਈ
ਬਹੁਤ ਬਹੁਤ ਠੋਕੀ ਹੋ ਹੁਣ
ਸਿੱਧੀ ਉੱਲੀ ਲੱਗਣੀ
ਬਸ। ਹੋਰ
ਚੱਕੀ ਮੈਟ
ਮੈਟ
ਹਾਂ ਪਿੰਜਰਾ
ਸਿਰੰਜ ਆਪਣੇ ਸਮਾਨ ਇੱਥੇ ਪਿਆ ਨਾ, ਕੁਛ ਨਹੀਂ ਹੁੰਦਾ।
ਕੱਢ ਰਹੇ ਸਿੱਧੇ ਇੱਥੋਂ ਹੀ ਛੱਡ ਦੇਣਾ ਸਿੱਧੇ ਕੱਢ ਕੇ ਛੱਡਣੀ ਆ।
ਮੜ ਗਾਂ ਹੋਇਆ ਨਹੀਂ।
ਚੱਕ ਲਾ।
ਕਿੱਥੇ ਵਾਲਾ ਮਾਰੇਗਾ ਬਈ?
ਇੱਥੋਂ ਹੀ ਮਾਰਦੇ ਵਿਹਲਾ ਥਾਂ।
ਹੁਣ ਕੋਈ ਮੋਹਰ ਮਾਰਨੇ ਲਾਉਣੀ ਬਸ। ਲੈ ਮਾਰੋ, ਮੈਂ ਇੱਧਰ ਖੜਦਾ, ਇਧਰੋਂ ਮਾਰੋ, ਮੈਂ ਉੱਧਰ ਖੜਦਾ ਵੀਡੀਓ ਬਣਾਉਣ ਦੇ ਨਾਲ ਵੀ। ਬਰੋ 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 ਜੋ। ਲਓ ਜੀ, ਇੱਕ ਤਾਂ ਉਡਾ ਦਾ।
ਓਏ ਮਾਰ ਤੇ ਓਲੇ ਜੀ। ਓਕੇ ਜੀ, ਵੱਜ ਗਏ ਓਲੇ ਜੀ ਸਾਰਿਆਂ ਦੇ। ਵੇਹਨੇ ਹੁਣ ਕਰਾ ਆਪ ਦੇਖ ਲਈਏ, ਫੇਰ ਵੇਹਨੇ ਕੀ ਬਣਦਾ।
ਕੋਈ ਦਿੱਕਤ ਨਹੀਂ, ਸੱਚ ਚੰਗਾ ਹੀ ਕੀਤਾ ਬਾਤ
ਓਕੇ ਆ ਓਕੇ।
ਪਿੰਡ ਬਣ ਜਾਣਾ ਉਹਨੇ।
ਉਹ ਆਪੇ ਉਧਰ ਤੁਹਾਡੀ ਭੈਣ ਵੇਖਦੇ ਸਹੀ ਦਾ।
ਛਾਣੀ ਕਰਤੀ।
ਲੈ ਤੁਹਾਡੇ ਇੰਨੇ ਨੇ ਕਬੂਤਰ ਹੁੰਦੇ ਯਾਰ। ਲੈ ਇਹ ਕਿੰਨੇ ਕਬੂਤਰ ਆਉਣਗੇ ਯਾਰ? ਕਿੰਨੇ ਸੀਗੇ ਦੱਸਿਆ ਉਹਨੇ ਮੈਨੂੰ? ਆ 90 ਖਣੀ 100 ਆਏ ਕੁਛ ਹੈਗੇ ਨੇ, 90 ਇੰਨੇ ਤਾਂ ਹੋਣਗੇ, 90 ਕਬੂਤਰ ਧਾਰੋ। ਤੇ ਦੋ ਛੱਡੇ ਆਪਾਂ ਬਾਈ ਗੋਰੇ ਦੇ ਨਾਲ ਆਏ ਸੀ। ਬਸ ਸੁਖਜਿੰਦਰ ਜੀ ਹੁਣ ਕਬੂਤਰ ਨਿਗਾਹ ਰੱਖਣਗੇ ਨਾ। ਮੇਨ ਬੰਦਾ ਰਹੇ ਬਾਈ ਨੇ ਕਿਹਾ ਸੀ ਗੋਰੇ ਨੇ ਵੀ ਸਾਡੇ ਚੋਬਰ ਨਾਲ ਹੀ ਰਹਿੰਦੇ ਆ। ਲੈ ਆਹ ਬੰਦੇ ਤਗੜੇ ਯਾਰ, ਚੌੜ ਨਹੀਂ ਤੁਸੀਂ ਤਗੜੇ ਹੋ ਬਈ ਯਾਰ, ਜਿੱਥੇ ਸੱਦ ਲਿਆ ਉੱਥੇ ਹੀ ਆ ਜਾਂਦੇ ਆ।
ਕੋਈ ਨਾ ਕੋਈ ਨਾ ਬਈ। ਹੋਰ ਆਉਣਾ ਪੈਂਦਾ ਬਈ, ਮੋਹ ਆ।
ਸਾਰੀਆਂ ਬਾਈਆਂ ਵਧੀਆ ਜੀ ਲੱਗ ਜਾਂਦਾ ਤੁਹਾਡੇ ਨਾਲ ਤਾਂ, ਨਿਆਰਾ ਹੀ ਵਾਲਾ ਤੁਹਾਡੇ ਨਾਲ ਤਾਂ। ਇੱਥੇ ਬੰਦੇ ਆਪਣੇ ਇੱਥੇ ਅੰਦਰ ਬੈਠੇ ਆ, ਕੋਈ ਨਹੀਂਗਾ।
ਚਲੋ ਚਲੋ ਅੰਦਰ ਚੱਲਦੇ।
ਤੇ ਦਰੀਆਂ ਦੁਰੀਆਂ
ਮੋਟਰਸਾਈਕਲ ਆਪਣਾ ਆ ਰਿਹਾ ਕਿੱਥੇ ਲੱਗੇ
ਉਹ ਕੱਢ ਲਾ ਬੰਦ ਤੇ ਇਹ ਜਿਹੜਾ ਸਨਮਾਨ ਹੋਇਆ ਸੀ ਬਾਈ ਮੋਸ਼ੀ ਨੂੰ,
ਇੱਥੇ ਲਾ ਲਓ, ਅੰਦਰ ਲਾ ਲਓ, ਕਿਤੇ ਲਾ ਲਓ ਜੀ ਕਰਦੇ ਤੇ ਇਹਨੂੰ। ਹਾਂ ਹੋ ਹੀ ਜਾਊ ਬੰਦਾ, ਕੰਮ ਨੇੜੇ ਹੀ ਹੈ।
ਉਹਦੇ ਸਵਾਲ ਨੇ ਕੀਤਾ ਸੀ।
ਲਓ ਜੀ ਅੰਦਰ ਪਈ ਨੇ ਚੱਲ ਕੇ ਹੁਣ ਆਪਣੇ ਬੰਦੇ ਉਹ ਬੈਠੇ, ਉਹ ਬੰਦਾ ਸਮਾਨ ਮੰਗਦਾ ਤੇ ਹੱਲ ਨਹੀਂ ਹੋਇਆ।
ਉਹ ਯਾਰ ਉਹ ਹੋਇਆ ਨੀ, ਉਹ ਦੂਜੇ।
ਕੋਈ ਗੱਲ ਨਹੀਂ, ਚੱਲ ਕਰਦੇ ਆ। ਪੀਣੀ ਆਏ ਸੀ ਤੇ ਬਹੁਤ ਵਧੀਆ ਪ੍ਰਬੰਧ ਆ ਪਾਣੀ ਧਾਣੀ ਦਾ। ਤੇ ਬਾਕੀ ਕੱਪ ਚੋਬਰ ਉਹ ਪਏ ਨਾ, ਕੱਪਾਂ ਜੀ ਬਈ ਬਾਈ ਨਾ ਨਾਮਾ ਜੀ ਹੈ ਨਾ
ਨਾਮਾ
ਹਾਂ 3
ਤਿੰਨ ਕੱਪ ਦੇਣੇ ਆ। ਕੋਈ ਹੋਰ ਸਮਾਨ ਤਾਂ ਨਹੀਂਗਾ ਕਿ ਹੋ ਸਕਦਾ ਹੋਰ ਕੋਈ?
ਨਾ, ਬਾਕੀ ਪਾਣੀ ਪੂਣੀ ਦਾ ਖਾਸ ਪ੍ਰਬੰਧ ਆ।
ਪਾਣੀ ਖਾ, ਪਾਣੀ ਪੂਣੀ ਵਧੀਆ, ਠੰਡਾ ਪਾਣੀ ਆ, ਵਾਧੂ ਕੈਂਪਰ ਪਏ ਆ, ਜਿੰਨੇ ਮਰਜ਼ੀ ਪਾਣੀ ਪੀਓ।
ਆ ਰੋਟੀ ਲੱਗਣ ਲੱਗੀ ਹੈ।
ਤੇ ਦਰੀਆਂ ਦੁਰੀਆਂ ਤੇ ਸਾਰਾ ਸੈਟਿੰਗ ਹੈਗੀ ਆ, ਭੱਜਣ ਵਾਲਾ ਕੰਮ ਨਹੀਂ ਵੀ ਉਹ ਕੰਧ ਨਾਲ ਬਹਿ ਗਏ, ਉਹ ਕੰਧ ਨਾਲ ਬਹਿ ਗਏ।
ਓਕੇ ਆ।
ਵਧੀਆ ਕੰਮ, ਓਕੇ ਰਿਪੋਰਟ ਜਾਵਾਂ ਨਾ।
ਵਧੀਆ।
ਭਰ ਲਈ ਪਾਣੀ ਦੀ ਬੋਤਲ ਵੀਰ ਜੀ।
ਚੱਲੀਏ ਫਿਰ ਮੁੰਡੇ ਉੱਧਰ ਬੈਠੀਏ ਆਪਾਂ, ਚਲੋ ਚੱਲਦੇ ਆਂ। ਤੇ ਹੁਣ ਖਾ ਲਈਏ ਰੋਟੀ, ਠੀਕ ਹੈ। ਦੂਜੀ ਹੈ ਟੀਮ, ਤਿੰਨ ਬੰਦੇ ਖਾਏ ਤੇ ਹੈ ਆ ਗਈ, ਠੀਕ ਹੈ।
ਜਾਨ ਖੜੀ, ਉਹ ਜਾਨ ਦੀ ਫੋਟੋ।
ਆਪਾਂ ਰੋਟੀ ਖਾਈ ਹੁਣ, ਚਲੋ ਜੀ। ਹੈਂ ਓ ਫੱਕ ਬੇਬੀ, ਚੱਲ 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 ਰੋਟੀ ਖਾਈ। ਵੇਹਣੇ ਕੀ ਸਮਾਨ ਹੈ। ਐਂਟਰੀ ਵਾਲੀ ਬਾਜੀ ਕਹਿੰਦੇ ਚੰਗੀ ਹੁੰਦੀ ਆ ਤੇ ਚੰਗਾ ਸਮਾਨ ਹੁੰਦਾਗਾ, ਠੀਕ ਹੈ।
ਸਮਾਨ ਸਮਾਨ ਸਮਾਨ
ਵੇਹਣੇ ਕਿੰਨਾ ਕੁ ਸਮਾਨ ਚੰਗਾ ਗਾ। ਦਿੰਨੇ ਆ ਵਿਛੋੜਾ
ਨਹੀਂ, ਹਲੇ ਨਹੀਂ ਛੱਡਦੇ, ਸਾਥ ਆਵਾਂਗੇ
ਕੇਰਾਂ ਵਿਛੋੜਾ ਦੇ 2-3 ਘੰਟਿਆਂ ਵਾਸਤੇ।
2-3 ਘੰਟੇ ਵਾਸਤੇ ਵੀ।
ਪਿੰਡ ਜਾਂਦੇ ਹੋ, ਕੰਮ ਕੁਮ ਜ਼ਰੂਰੀ ਆ ਕੋਈ?
ਕੰਮ ਤੁਹਾਡਾ ਬਾਹਲਾ ਜ਼ਰੂਰੀ ਬਾਈ।
ਚਲੋ ਕੋਈ ਗੱਲ ਨਹੀਂ, ਜਾਇਓ, ਆ ਜਾਓ ਚੰਗਾ ਫਿਰ ਟਾਈਮ ਨਾਲ, ਠੀਕ ਹੈ। ਹੋਰ ਸੁਖਜਿੰਦਰਾ ਰਿਕਾਰਡਿੰਗ ਦਿਖਾਣੇ ਬਾਈ ਹੁਣ ਕੇ ਮਾੜੀਆਂ ਮੋਟੀ ਕਿੰਨੇ ਕਬੂਤਰ ਕੱਟੇ, ਚੱਲ ਦੱਸ ਦੇ ਫਿਰ।
ਛੇ ਕਬੂਤਰ ਕੱਟੇ।
ਛੇ ਕਬੂਤਰ ਤੜਕੇ ਛੇ ਕੱਟੇ ਗਏ ਜੀ।
ਪੰਜ ਟਾਈਮ 'ਚ ਗਏ, ਇੱਕ ਬਹਿ ਗਿਆ।
ਪੰਜ ਟਾਈਮ 'ਚ ਇੱਕ ਬਹਿ ਗਿਆ। ਉਹ ਬੈਠਾ ਗੁਰਦੁਆਰੇ ਦੇ ਬੰਦਾ।
ਨਿਸ਼ਾਨ ਸਾਹਿਬ ਦੇ ਬਗਲਾਂ ਟੌਰੀ ਵਾਲਾ।
ਬਗਲਾਂ ਟੌਰੀ ਵਾਲਾ। ਕਬੂਤਰ ਫਿਰਦੇ ਹੀ ਵਾਲੇ 85 ਉੱਪਰ। 90 ਛੁੱਟੇ ਸੀ ਨਾ?
92।
92 ਕਬੂਤਰ ਛੁੱਟੇ ਸੀ ਬਾਬੇ। ਤੇ 86 ਫਿਰਦੇ ਆ, ਕਿਸੇ ਗੱਲ ਨਾਲ ਹੀ ਕੰਮ ਹੋਊ ਕਲੀਅਰ ਨਾ।
86। ਆਹ ਟਾਈਮ ਤੇ ਬਹੁਤ ਗਏ ਕਬੂਤਰ।
ਹਾਂ ਹਾਂ, ਇੱਕ ਡੇਢ ਦੋ ਵਾਲਾ ਟਾਈਮ ਜਿਹੜਾ, ਉਦੋਂ ਵੇਖੀ ਜਰਾ ਕਿਹੜਾ ਪਊ ਹੁਣ।
ਆਹ ਟਾਈਮ ਤੇ ਗਏ ਕਬੂਤਰ।
ਹਾਂ, ਬਹੁਤ ਗਏ ਹੁਣ। ਪੈ ਕੇ ਵੇਹਣੇ ਨੇ ਅਸੀਂ, ਨਾਲੇ ਵੀਡੀਓ ਸੈੱਟ ਕਰ ਲਈਏ। ਉਹੀ ਗੱਲ ਬਣ ਗਈ ਇਹ ਡਰ ਸੀਗਾ। ਤੇ ਗੋਰੇ ਬਾਈ ਵਾਲਾ ਵੀ ਬਹਿ ਗਿਆ, ਦੋਨੇ ਹੀ ਬਹਿ ਗਏ ਬਾਈ ਯਾਰ। ਇੱਕ ਕਿਹੜਾ, ਕਿਹਦੇ ਨਾਲ ਸੀ ਦੂਜਾ? ਵਿੱਕੀ ਵਾੜਾ ਕਿਸ਼ਨਪੁਰ, ਕਿਸ਼ਨਪੁਰ, ਉਹ ਵੀ ਬਹਿ ਗਿਆ ਤੇ ਗੋਰਾ ਗੁਰੂਸਰ ਵੀ ਬਹਿ ਗਿਆ। ਤੇ ਗੋਰੇ ਵਾਲਾ ਇੱਧਰ ਕਹਿੰਦੇ ਬਗਲ ਵਾਲਾ ਆ ਟਾਵਰ ਕੋਲੇ ਬਹਿ ਗਿਆ ਇੱਧਰ, ਤੇ ਝਾਲਰ ਤੇ ਟੌਰੀ ਵਾਲਾ ਪਰੇ ਬੰਦਾ ਕੋਠੀ 'ਤੇ ਬੈਠਾ। ਤੇ ਹੁਣ ਵੇਖਣ ਜਾਈਨੇ, ਸਾਡੇ ਕੋਲ ਬਈ ਮੋਟਰਸਾਈਕਲ ਵੀ ਹੈ ਨਹੀਂਗਾ ਤੇ ਤੁਰ ਕੇ ਜਾਣਾ ਪੈਂਦਾ ਨਾ। ਤੇ ਚਲੋ ਚੱਲੀਏ। ਉਹ ਪਰ ਸਾਹਮਣੇ ਉਹ ਤੇ
ਉਹ ਪਰਲੀ ਦੇ।
ਮਜ਼ਾ ਲੱਗਦਾ ਕੋਠੀ ਦਾ ਬੈਠਾ ਸਾਹਮਣੇ ਜਿਹੜਾ ਚਿੱਟਾ ਚੁੰਡ ਤੇ। ਚੱਲ ਵੇਹਣੇ ਚੱਲ ਕੇ। ਇੱਕ ਉਹ ਥੱਲੇ ਵਾ, ਉਹ ਬੈਠਾ ਹੈ, ਹਾਂ, ਦੂਜੀ ਤੇ ਬੈਠਾ ਨਾਲ ਵਾਲੇ ਤੇ। ਉਹ ਬੈਠਾ, ਚੱਲ ਕੇ ਦਿਖਾਉਣਾ ਬਾਬਾ ਤੁਹਾਨੂੰ। ਉਹ ਬੈਠਾ ਉਹਨਾਂ ਦਾ। ਆਹ ਵਾ ਲਾਲ ਬਗਨ ਵਾਲਾ ਜੀ, ਠੀਕ ਹੈ, ਇੱਧਰਲੀ ਕੋਠੀ ਤੇ ਜਮਾਂ ਬਾਹਰ ਬਾਹਰ ਪਿੰਡ ਦੇ ਜਾਂ ਟਾਵਰ ਦੇ ਕੋਲੇ। ਹੁਣ ਦੂਜਾ ਚੱਲ ਕੇ ਵੇਖੀਏ ਕਿ ਉਹਨਾਂ ਕੀ ਹੱਲ ਕਰਨਾ ਲੱਗੇ। ਚੱਲ ਕੋਈ ਗੱਲ ਨਹੀਂ, ਵੇਹਣੇ ਕੀ ਬਣਦਾ। ਪਰ ਕਬੂਤਰ ਬਹਿਣਾ ਚਾਹੀਦਾ ਨਹੀਂ, ਕੁਛ ਵੀ ਟਾਈਮ ਨਹੀਂ ਹੋਇਆ, ਇਹ ਤਾਂ ਬਹੁਤ ਘੱਟ ਟਾਈਮ ਹੋਇਆ। ਪਾਣੀ ਪੂਣੀ ਤਾਂ ਖਿੱਚ ਲਓ ਨਾ, ਬਹੁਤ ਚਿਰ ਹੋਇਆ। ਚਲੋ ਚੱਲਦੇ ਆਂ, ਚੱਲ ਕੇ ਵੇਹਣੇ ਆਂ। ਲਓ, ਆ ਗਏ ਕੋਠੀ ਤੇ ਮੁੰਡਿਆਂ ਦੀ ਕਿਰਪਾ ਨਾਲ।
ਆਹ ਟੀਵੀ ਹੈ।
ਹੈਂ?
ਸਾਹ ਟੀਵੀ।
ਆ ਬੈਠੀ ਪਈ ਕਬੂਤਰੀ, ਠੀਕ ਆ। ਐਂ ਕਿਉਂ ਬੈਠੀ ਪਤਾ ਨਹੀਂ।
ਨਹੀਂ ਆ।
ਯਾਰ ਜਿਵੇਂ ਹੁਣ ਪਤਾ ਨਹੀਂ ਕਿੰਨਾ ਕੁ ਜ਼ੋਰ ਮਾਰ ਗਈ, 11 ਵਜੇ ਤੱਕ ਹੀ, 12 ਵਜੇ ਤੱਕ ਹੀ ਇਹ। ਹਨਾ ਯਾਰ। ਕੱਢ ਤਾਂ ਮੈਂ ਲੈਣਾ। ਆਊਗੀ ਕਿ ਨਹੀਂ ਆਉਂਦੀ? ਚੜਾ ਦਾ ਸੁਰਿੰਦਰ ਵੀ ਤਾਂ। ਇਹ ਉੱਡੂਗੀ ਤਾਂ ਇਹ। ਨਾ, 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 ਮਤਲਬ ਹੀ ਨਹੀਂ। ਆ ਉੱਡ ਗਈ।
ਓਏ ਆ ਉੱਡ ਗਈ, ਨਿਗਾਹ ਰੱਖ ਲਓ।
ਉੱਡ ਗਈ ਆ, ਨਿਗਾਹ ਰੱਖੀਂ। ਉੱਡ ਗਈ, ਨਾਲੇ ਪਾਣੀ ਵੀ ਨਹੀਂ ਪੀਤਾ ਨਹੀਂ ਯਾਰ ਇਹ ਕਿਸੇ। ਸਾਡਾ ਮੇਨ ਬੰਦਾ ਦਿਖਾਉਣਾ ਹੀ ਭੁੱਲ ਗਏ ਸਾਡੀ ਖੰਡ। ਹਾਂ, ਮੁਕਤਸਰ ਵਾਲੀ ਖੰਡ ਸਾਡੀ। ਤੈਨੂੰ ਦਿਖਾਉਣੇ ਭੁੱਲ ਗਏ, ਇੱਕ ਘੰਟਾ ਹੋ ਗਿਆ ਸਾਡੇ ਨਾਲ ਤੁਰਿਆ ਫਿਰਦਾ। ਤੇ ਕਬੂਤਰ ਕਬਾਤਰ ਭਾਲੀ ਜਾਂਦੇ ਅਸੀਂ। ਤੇ ਆਪਣਾ ਦੂਜਾ ਜਿਹੜਾ ਸੀਗਾ ਉਹ ਕਿਹੜਾ, ਝਾਲਰ, ਝਾਲਰ ਟੌਰੀ ਵਾਲਾ, ਠੀਕ ਹੈ, ਉਹ ਕਬੂਤਰ ਉੱਡ ਪਿਆ ਸੀ, ਠੀਕ ਹੈ, ਉੱਡ ਕੇ ਤੇ ਇੱਥੇ ਗੇੜਾ ਪਰ ਇੱਥੇ ਜੇ ਫੇਰ ਗਾਇਬ ਹੋ ਗਿਆ ਯਾਰ, ਇਹ ਤੱਕ ਨਹੀਂ ਇਹ ਚੀਜ਼ ਦੀ। ਤੇ ਉਹ ਫੜਨ ਗਏ ਸੀ, ਉਹ ਵੀ ਉੱਡ ਗਿਆ ਤੇ ਉਹ ਵੀ ਜਾ ਕੇ ਉੱਥੇ ਕੋਠੀ ਤੇ ਬਹਿ ਗਈ ਕਬੂਤਰੀ ਆਪਣੀ। ਤੇ ਹੁਣ ਫਿਰ ਕੰਮ ਪੂਰਾ ਵਿੱਚ ਹੀ ਰਿਹਾ ਪੈਣਾ ਮੁੰਡਿਆ, ਕੀ ਕਰੀਏ ਫਿਰ ਹੁਣ?
ਉਹੀ ਤਾਂ ਚੱਕਰ ਆ। ਡਿੱਗੀ ਬਹੁਤ ਜਾਂਦੇ ਘੰਟੇ 'ਚ 30 35 ਕਬੂਤਰ ਡਿੱਗ
ਯਾਰ, ਆ ਰਿਕਾਰਡਿੰਗਾਂ ਸੁਣਾਉਣ ਵਾਲੀਆਂ, ਠੀਕ ਹੈ। ਤੇ ਪਤਾ ਨਹੀਂ ਕਿੰਨੇ ਕਬੂਤਰ ਦੇ, ਗਿਣਤੀ ਕੋਈ ਨਹੀਂ ਕਬੂਤਰਾਂ ਦੀ ਕੋਈ। ਕਿੱਥੇ ਸ਼ਾਮਲ ਹੋਏ ਇੰਨੇ ਕਬੂਤਰ, ਕਿੱਥੇ ਸ਼ਾਮਲ ਹੋਏ?
ਲੈ। ਲਫਾਫੇ ਹੀ ਲਫਾਫੇ ਉੱਡੇ ਫਿਰਦੇ ਦੇਖੋ ਚਾਰ ਚੁਫੇਰੇ ਬਈ। ਹੈ ਚਾਬੀ ਕਿੱਥੇ ਆ ਇਹਦਾ? ਮੈਂ ਕਰ ਲਾ, ਮੈਨੂੰ ਫੜਾ ਦੀ। ਲਫਾਫੇ ਹੀ ਲਫਾਫੇ ਉੱਡੇ ਫਿਰਦੇ ਬਾਬੇ, ਠੀਕ ਹੈ। ਤੇ ਕਬੂਤਰ ਆਪਣਾ ਇੱਥੇ ਬੈਠਾ ਹੀ, ਕੋਈ ਤੱਕ ਹੀ ਆਈ ਨਹੀਂ ਕਿੱਥੇ ਬਹਿ ਬੂ ਗਿਆ। ਉਹ ਕਹਿੰਦਾ ਆਹ ਕੋਠੀ ਤੇ ਬਹਿ ਗਿਆ। ਅਸੀਂ ਕਿਹੜਾ ਗੁਲਾਬੀ ਟੌਰੀ ਇਕੱਲੇ ਦੀ ਕਾਪੀ ਲਿਖਦੇ ਇੱਥੇ ਬੈਠਾ ਹੈ। ਤੇ ਮੋਟਰਸਾਈਕਲ ਲਿਆਵਾਂ ਇੱਧਰ ਮੈਂ? ਚਲ ਮੋਟਰਸਾਈਕਲ ਲਿਆਉਣਾ ਮੈਂ ਤੁਹਾਡੇ ਕੋਲੇ। ਚਲੋ ਬਾਬੇ, ਹੁਣ ਤੁਰ ਫਿਰ ਕੇ ਵੇਹਣੇ ਮੋਟਰਸਾਈਕਲ ਤੇ ਨਾ। ਤੇ ਗਰਮੀ ਬਾਹਲੀ ਨਹੀਂ ਅੱਜ ਹੋਈ ਪਈ, ਮਤਲਬ ਪਤਾ ਨੀ ਕਿੰਨਾ ਕੁ ਟੈਂਪਰੇਚਰ ਹੋ ਗਿਆ ਨਾ। ਤੇ ਆਹ ਕੋਠੀ ਵਾਲਿਆਂ ਦੇ ਇੱਥੇ ਕੋਠੀ ਤਾਂ ਬੈਠੀ ਹੈ ਨਾ, ਇਹਨਾਂ ਨੇ ਵੀ ਬਾਹਰ ਤਾਂ ਖੋਹ ਲਏ ਸੀ ਤੇ ਕੋਈ ਬਾਹਰ ਹੀ ਨਹੀਂ ਨਿਕਲਿਆ। ਹੁਣ ਬਿਨਾਂ ਪੁੱਛੇ ਚੜ੍ਹ ਵੀ ਨਹੀਂ ਸਕਦੇ ਨਾ ਇਹ। ਤੇ ਚਲੋ ਚੱਲਦੇ ਆ ਪਿੰਡ 'ਚ ਵੇਹਣੇ ਆ ਹੋਰ ਪਾਸੇ ਦੀ, ਬਹੁਤ ਪੈਂਦਾ ਆਪਣਾ। ਇੱਕ ਕਬੂਤਰ ਦਾ ਲਿਆ ਫੜ ਆਪਾਂ, ਠੀਕ ਆ। ਇੱਥੋਂ ਬਾਈਆਂ ਨੇ ਫੜ ਕੇ ਦਿੱਤਾ, ਮੈਨੂੰ ਫੋਨ ਕਰਤਾ ਇਹ ਕਹਿੰਦੇ ਕਬੂਤਰ ਵੀ ਤੇਰਾ ਫੜ ਲਿਆ। ਫੜੇ ਨੂੰ ਤਾਂ ਹੋ ਗਿਆ ਅੱਧਾ ਘੰਟਾ ਮੇਰੇ ਹੱਥ 'ਚ ਤੁਰਿਆ ਫਿਰਿਆ ਹਨਾ ਯਾਰ। ਤੇ ਹੁਣ ਮੈਨੂੰ ਪਿੰਜਰਾ ਨਹੀਂ ਮਿਲਦਾ। ਪਿੰਜਰਾ ਆਪਣੇ ਸੀਗੇ ਗੱਡੀ ਰੱਖਤੇ ਤੇ ਉਹ ਆਪਣੇ ਮਿੱਤਰ ਵੀ ਗੁਰੂਸਰ ਲੈ ਗਏ ਤੇ ਉਹ ਆਏ ਨਹੀਂ। ਹੁਣ ਮੈਂ ਪਿੰਜਰੇ ਬਿਨਾਂ ਔਖਾ ਹੀ ਨਾਗਾ। ਹੁਣ ਇੱਥੇ ਜਾਲ ਜਾ ਸੀਗਾ ਬਾਹਰ ਹਨਾ, ਤੇ ਇੱਥੇ ਤਾੜੀ ਪਿਆ ਨੂੰ ਮੈਂ ਆਪਣਾ ਟੌਰੀ ਤੇ ਝਾਲਰ ਵਾਲਾ, ਠੀਕ ਆ। ਆਹ ਕਬੂਤਰ ਤੇ ਇਹਨੂੰ ਪਾਣੀ ਧਾਣੀ ਪੈ ਗਿਆ, ਇਹਨੂੰ ਫੜੇ ਨੂੰ ਹੋ ਗਿਆ ਅੱਧਾ ਘੰਟਾ, 40 ਮਿੰਟ ਹੋ ਗਏ ਨਾ। ਤੇ ਪਾਣੀ ਪੈ ਗਿਆ, ਮਾੜਾ ਮੋਟਾ ਮੂੰਹ ਮਾ ਲਵਾਈ ਗਏ ਪਾਣੀ ਦਾ। ਤੇ ਦੂਜੀ ਕਬੂਤਰੀ ਆਪਣੀ ਪਰਲੀ ਸਾਈਡ ਬੈਠੀ ਹੈ ਨਾ, ਪਿੰਡ ਦੇ ਤਾਂ ਟਾਵਰ ਹੈਗਾ, ਜਿੱਥੇ ਪਹਿਲਾਂ ਬੈਠੀ ਸੀ ਉੱਥੇ ਜਾ ਕੇ ਫੇਰ ਬਹਿ ਗਈ। ਉਹ ਸੁਖਜਿੰਦਰ ਤੇ ਰਮੋਲ ਉੱਤੇ ਬੈਠੇ ਆ। ਕਬੂਤਰ ਹੈ ਥੋੜਾ ਡਾਊਨ ਹੀ ਹਨਾ। ਚਲੋ ਪਾਣੀ ਧਾਣੀ ਪੀ ਕੇ ਮਾੜਾ ਸੈੱਟ ਕਰੀਏ ਇਹਨੂੰ। ਮੈਂ ਕਬੂਤਰ ਕਰ ਲਿਆ ਅੰਦਰ, ਕਬੂਤਰੀ ਫੜ ਲਿਆ ਚੋਬਰ ਆ ਬੈਠੀ। ਸੁਖਜਿੰਦਰਾ ਜ਼ੋਰ ਹੀ ਬਾਹਰ ਲਾ ਕੇ ਇਹ ਤਾਂ ਵੇਖੀ ਯਾਰ।
ਨਹੀਂ ਹੈ ਬਈ।
ਕਿਵੇਂ ਫੜੀ ਵੀ ਤੂੰ ਇਹ?
ਪਾਣੀ ਦੇ ਦੇ ਕਬੂਤਰ ਬਾਈ।
ਕੋਠੀ ਤੇ ਬੈਠੀ, ਉੱਥੇ ਹੀ ਬੈਠੀ ਜਿੱਥੇ ਪਹਿਲਾਂ ਫਿਰਦੇ ਆਪਾਂ।
ਹਾਂ, ਉਹੀ ਕੋਠੀ ਤੋਂ ਜਿੱਥੇ ਪਹਿਲਾਂ ਚੜੇ ਸੀ।
ਉਸੇ ਤੇ ਬਾਹਲੇ ਔਖੇ ਫੜੇ, ਉੱਡੇ ਹੀ ਬਾਹਲੇ ਐ, 12 ਤੱਕ ਉੱਡ ਪਏ, ਬਹੁਤ ਜ਼ਿਆਦਾ ਉੱਡ ਗਏ। ਠੀਕ ਹੈ, ਹੁਣ ਚੱਲਣਾ ਕਦੋਂ ਕੁ ਆਪਾਂ ਕਿ ਡੀਕਣਾ ਜੀ?
ਆਉਂਦੇ ਆ ਮਨਪ੍ਰੀਤ ਆਉਂਦਾ।
ਚੱਲ ਚੱਲਦੇ ਆ, ਕੋਈ ਗੱਲ ਨਹੀਂ, ਆਉਂਦੇ ਉਹਨਾਂ ਨੂੰ। ਆ ਮੁੰਡੋ, ਕੀ ਅਪਡੇਟ ਆ ਬਾਈ ਦੀ?
ਹਾਂ, ਇੱਕ ਡੰਡੇ ਵਾਲੇ ਸੀ।
ਹੈ ਓਏ।
ਇਹ ਤਾਂ ਉਹੀ ਫਿਰਦਾ ਹੁਣ।
ਸੁਖਜਿੰਦਰਾ, ਕੀ ਅਪਡੇਟ ਆ ਬਾਈ ਦੀ ਬਈ?
ਹਾਂ। ਆਪਣੇ ਤਾਂ ਬਾਈ ਜੀ ਚਾਰ ਕਬੂਤਰ ਸ਼ਾਮ ਵਾਲੇ, ਤਿੰਨ ਖਣੀ।
ਤੇ ਟਾਈਮ ਕੀ ਹੋ ਗਿਆ? ਟਾਈਮ ਸੇ ਬਾਈ ਮੜਾ ਆ।
ਟਾਈਮ ਜੀ 3:30 ਹੋ ਚੱਲੇ ਜੀ।
ਟਾਈਮ ਹੋ ਗਿਆ ਜੀ 3:42।
3:42 ਹੋ ਗਏ ਜੀ। ਲਓ ਨਾ ਕੋਈ।
4:30 ਤੋਂ ਪਹਿਲਾਂ ਪਹਿਲਾਂ ਮੁੱਕੀ।
4:30 ਤੋਂ ਪਹਿਲਾਂ ਪਹਿਲਾਂ ਬਾਜੀ ਮੁੱਕ ਜਾਣੀ ਆਹ ਕੋਈ ਪਤਾ ਵੀ ਕੋਈ ਨਹੀਂ ਵੀ ਕਬੂਤਰ ਚਾਰ ਹੀ ਸ਼ਾਮ
ਇਹ ਬਰਾੜ ਜਾਂਦਾਲੀ ਆ। ਉਹ ਦੋ ਉਤਰੇ, ਉਹ ਉਤਰੇ ਹੋਏ।
ਮੈਂ ਤੇ
ਤਿੰਨ ਤਿੰਨ ਉਤਰੇ ਭਰਾਵਾ, ਅੰਦਰ ਵੜਦੇ ਬਾਈ।
ਚਲੋ ਲੱਗੂ ਟਾਈਮ ਤਿੰਨ ਚਾਰ ਘੱਟੋ ਘੱਟ ਹੈਗੇ ਪੰਜ ਕਬੂਤਰ, ਪੰਜ ਛੇ ਕਬੂਤਰ ਹੈਗੇ ਆ ਨਾ ਬਾਬੇ ਕਰਾਂ। ਤੇ ਕਰ ਇੱਧਰ ਵੀ ਚੱਲੀ ਜਾਂਦਾ ਕੰਮ, ਬਿੱਠਾਂ ਮੁੱਠਾਂ ਮਾਰੀ ਜਾਂਦੇ ਹੈਗੇ, ਠੀਕ ਹੈ। ਆ ਗਿਆ, ਆ ਗਿਆ ਸੀ।
ਆਉਣਾ ਹੀ ਸੀ।
ਕਿੱਧਰ ਗਿਆ ਆਪਣਾ ਮੁੰਡਾ? ਚੌਂਕੀ ਕਿੱਥੇ ਆ?
ਉਹ ਥੋੜਾ ਕੰਮ ਗਿਆ।
ਕਿਹੜਾ ਕੰਮ ਗਿਆ ਬਈ?
ਉਹ ਦੱਸਣ ਵਾਲਾ।
ਕਿੰਨੇ ਹੋ ਗਈ ਯਾਰ ਹੱਥ ਯਾਰ? ਹੈਂ ਬਈ, ਕਿੰਨੇ ਚ ਹੋ ਗਈ? ਨਹੀਂ ਹੋ ਗਈ, ਕਹੀ ਜਾਂਦੇ ਹੋ ਗਈ।
ਤਿੰਨਾਂ 'ਚ ਹੋਈ ਆ, ਨਾਮਾਂ ਤੇ ਕਬੂਤਰ ਉੱਡੀ ਜਾਂਦੇ ਆ।
ਨਾਮ ਉਹਦੇ ਤਿੰਨਾਂ ਚ ਹੋ ਗਈ, ਉਹ ਲਿਖਦੇ ਕੀ ਜਾਂਦੇ? ਤਿੰਨ ਕਬੂਤਰਾਂ 'ਚ ਹੋ ਗਈ। ਕਿਹੜੇ ਕਿਹੜੇ ਪਤਾ ਕੁਛ ਯਾਰ? ਕਿਹੜਾ?
ਮੱਲਣ।
ਪਿੰਦਰਾ ਮੱਲਣ।
ਹਾਂ, ਤੇ ਇੱਕ ਦਾ ਨਹੀਂ ਪਤਾ ਹੈਗਾ।
ਦੂਜਾ ਕਿਹੜਾ ਸੀਗਾ? ਪਿੰਦਰਾ ਮੱਲਣ ਤੇ ਤੇ ਜਸਵੀਰ ਬਾਦਲ ਠੀਕ ਆ ਉਹਨਾਂ ਵਾਲਾ? ਓਕੇ ਆ ਜੀ। ਸੈੱਟ ਆ ਕਬੂਤਰ ਆਪਣੇ? ਹਾਂ,
ਠੀਕ ਆ ਜੀ।
ਸੈੱਟ ਹੈ, ਜ਼ੋਰ ਵਾਲਾ ਮਾਰ ਗਿਆ ਨਾ।
ਬਾਬੇ ਦੀ ਪੇਅਰ ਆ ਗਈ ਮੇਰੀ ਇੰਗਲਿਸ਼ ਚੋਂ 12ਵੀਂ ਦੇ ਪੇਪਰਾਂ ਚੋਂ।
ਵਾਹ, ਵਧਾਈਆਂ ਹੁਣ ਜੇ
ਤੇਰਾ
ਆ ਗਿਆ ਤੇਰੇ ਬਈ। ਰਹਿਣਾ ਹੀ ਕਬੂਤਰਾਂ ਤੂੰ, ਪੜ੍ਹਾਈ ਤੇਰੀ ਨਿਗਾਹ ਹੀ ਨਹੀਂ।
ਉਹ ਯਾਰ ਕੋਈ ਗੱਲ ਨਹੀਂ।
ਹਾਂ ਜੀ, ਆ ਗਏ ਬਾਈ ਗੋਰੇ ਕੋਲੇ ਕਬੂਤਰ ਲੈ ਕੇ, ਠੀਕ ਹੈ। ਤੇ ਹੁਣ ਪਤਾ ਨਹੀਂ ਕੀ ਤਜਰਬਾ ਕੀ ਕੁਛ ਹੈ, ਮੈਨੂੰ ਤਾਂ ਪਤਾ ਨਹੀਂ ਲੱਗਿਆ ਤੱਕ ਨਹੀਂ ਆਈ ਵੀਡੀਓ ਵੀ ਕੀ ਕਰਨਾ। ਕਬੂਤਰ ਅੰਦਰ ਤਾੜ ਤੇ ਵੀ, ਠੀਕ ਹੈ। ਓਏ ਗਾਂਹ ਜਾਣਾ ਹੈ? ਚੱਲ ਤੁਸੀਂ ਫਿਰ ਜਾਓ ਯਾਰ, ਹਾਂ ਤਾਂ ਇੱਥੇ ਆ ਕੇ ਦਿਖਾ ਦਿਓ ਆਪਾਂ।
ਇੱਥੇ ਹੀ ਕਰਦੇ।
ਇੱਥੇ ਇਹ ਕੀ ਮੈਂ ਪੂਛ ਵੱਢ ਲਈ, ਪੂਛ ਦੇ ਵਾਲ। ਠੀਕ ਆ, ਇਹ ਬੁਰਸ਼ ਬਣ ਰਿਹਾ ਏ, ਰੰਗ ਵਾਲਾ ਬੁਰਸ਼ ਬਣ ਰਿਹਾ।
ਹੈ। ਆਪਾਂ ਬਾਹਲੇ ਜਾਣੇ ਹੈਗੇ ਪਾਸੇ ਹੋਏ ਨਾਲ।
ਉਹ ਚੱਪੜ ਤੇ ਰੰਗ ਵਾਲਾ ਬੁਰਸ਼ ਬਣ ਰਿਹਾ ਬਈ। ਚੀਜ਼ ਤਾਂ ਨਹੀਂ ਮਾੜੀ ਇਹਦੀ ਮੇਰੇ ਹਿਸਾਬ ਨਾਲ ਤਾਂ।
ਬਣਾਉਣਗੇ, ਹਟਦੇ ਨਹੀਂ, ਸਿਰਾ ਲਾਉਣ
ਸੈੱਟ ਆ ਕੰਮ ਨਾ। ਰੰਗ ਵਾਲਾ ਬੁਰਸ਼ ਬਣ ਰਿਹਾ, ਮਾਈ ਦੀ ਪੂਛ ਦੇ ਵਾਲ।
ਸਿਰਾ।
ਸਿਰਾ ਜਮਾ ਓਕੇ ਆ, ਜਮਾ ਓਕੇ ਆ ਬੁਰਸ਼।
ਠੀਕ ਆ, ਠੀਕ ਆ।
ਇਹ ਦਿਮਾਗ ਕਿੱਥੋਂ ਆਇਆ?
ਨਵਾਂ ਤਜਰਬਾ
ਇਹ ਇੰਨਾ ਦਿਮਾਗ ਕਿੱਥੋਂ ਆਇਆ?
ਆਈ ਆ ਫਿਰ ਉਹ।
ਦਿਮਾਗ ਬਚਦਾ ਨਹੀਂ ਕਦੇ?
ਨਹੀਂ ਨਹੀਂ, ਇਹਦਾ ਵੀ ਵਰਤਿਆ, ਜਿਹਦਾ ਵਰਤਦੇ ਤਾਂ ਮੱਝ ਵੀ ਕੁਛ ਹੋ ਸਕਦਾ ਮੱਝ ਨੂੰ।
ਇਹਦਾ ਨਹੀਂ ਵਰਤਿਆ ਕਦੇ? ਫਿਰ ਇਹਨੇ ਪੂਛ ਵੱਢ ਕੇ ਖਣੇ ਰੱਖ ਲੈਣੇ ਆਪਾਂ ਪੂਛ ਨੂੰ ਲੈ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਲਓ,
ਭਾਈ ਵੀਡੀਓ 'ਚ ਬਹੁਤ ਘੱਟ ਦਿਖਾਇਆ ਨਾ।
ਵੀਡੀਓ ਚ ਬਾਈ ਕਦੇ ਦਿਖਾਇਆ ਹੀ ਨਹੀਂ।
ਨਹੀਂ ਦਿਖਾਇਆ।
ਨਹੀਂ ਦਿਖਾਇਆ, ਸ਼ਰਮ
ਨਹੀਂ ਦਿਖਾਇਆ ਹੈਗਾ।
ਅਸੀਂ ਆਪ ਹੈ ਪੱਟ
ਸ਼ਰਮ ਜਿਹੀ ਆਉਂਦੀ ਹੈ ਸਾਨੂੰ।
ਰੀਲ ਹੀ ਪਾਈ ਆ ਕਹਿੰਦੇ।
ਹਾਂ, ਰੀਲ ਹੀ ਪਾਈ ਹੈ, ਊਂ ਸੰਗ ਜੀ ਆਉਂਦੀ ਹੈ ਸਾਨੂੰ, ਠੀਕ ਹੈ ਕਿ ਨਹੀਂ?
ਰੀਲਾਂ ਪਾਈਆਂ ਹੋਈਆਂ।
ਅੱਜ ਵੀਡੀਓ 'ਚ ਦਿਖਾ ਰਹੇ ਹਾਂ, ਅੱਜ ਪਹਿਲੀ ਵਾਰੀ ਸਤਿ ਸ੍ਰੀ ਅਕਾਲ ਬਾਈ ਨੂੰ।
ਹਾਂ, ਇੱਧਰ ਸੈਟਅਪ ਹੈ ਮਗਰ
ਇਹ ਪ੍ਰੋਪਰ ਵੀਡੀਓ ਆਉਣੀ ਹੈ, ਇਹ ਤਾਂ ਇੱਕ ਐਕਸਪੈਰੀਮੈਂਟ ਹੈ।
ਆ।
ਹੈ ਇਹ ਪ੍ਰੋਪਰ ਵੀਡੀਓ ਆਊਗੀ।
ਹਾਂ, ਵਾਹ, ਬੁਰਛੀ ਬਣ ਗਿਆ ਆ। ਦਿਮਾਗ ਹੀ ਨਹੀਂ ਆਪਣੇ ਕਦੇ ਆਹ ਦੀ ਸੋਚੀ ਵੀ ਨਹੀਂ ਆਪਾਂ ਵੀ ਐਂ ਵੀ ਹੋ ਸਕਦੀ ਹੈ।
ਹਟ ਜਾ, ਹਜੇ ਤਾਂ ਹਟ
ਹਜੇ ਤਾਂ ਸੇਮ।
ਕੱਟ ਕੇ ਹੋਊ ਨਾ
ਜਾ, ਹਟ ਜਾ ਇੱਕ ਮਿੰਟ। ਇਹ
ਹੁੰਦੀ ਸੀ, ਨਹੀਂ ਬਣ ਗਈ ਗੱਲ।
ਨਾ ਲਿਖ
ਵਾਹ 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 ਜੀ ਵਾਹ, ਉਹ ਰਗਾਤੀ ਬਾਈ ਨੇ, ਠੀਕ ਹੈ ਕਿ ਨਹੀਂ?
ਹਾਂ, ਸਿਰਾ।
ਤੇ ਸਾਰਾ ਕੁਝ ਹੀ ਕੀਤਾ, ਐਕਸਪੈਰੀਮੈਂਟ ਹੈ।
ਹੂੰ
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਸਿਰਾ ਗੱਲਬਾਤ।
ਬਣਾ ਦੇਣਾ ਬੁਰਸ਼ ਬਣੇ ਜੋੜਨੀ ਯਾਰ।
ਵਾਹ ਬਈ ਵਾਹ, ਇੱਕ ਹੋਰ ਬਣਾਉਂਗੇ, ਦੋ ਬਣਾਉਂਗੇ?
ਦੋ ਬਣਾਉਣੇ ਆ।
ਇੱਕ ਹਰਾ ਇੱਕ ਲਾਲ।
ਹਾਏ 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 ਹਾਏ, ਕਿਆ ਬਾਤਾਂ ਨੇ।
ਆਪਾਂ ਉਹ ਢਾਵਾਂ ਜਾ ਕੇ ਮੱਝ ਘਰੇ
ਬ੍ਰਾਂਡ ਚੇਂਜ ਕਰ ਲਾ ਹੁਣ।
ਆਪਾਂ ਹੈ ਬੈਂਡ
ਹੈ
ਬ੍ਰਾਂਡ ਚੇਂਜ ਕਰ ਲਾ, ਚਿੱਟੇ ਜਿਹੇ ਕਰ ਲਾ।
ਚਿੱਟੇ
ਬ੍ਰਾਂਡ
ਉਹ ਕੱਟੀ ਦੇ ਕੱਟ ਲਾ।
ਕੱਟੀ ਕੱਟੀ
ਲੰਮੇ ਕੱਟੀ ਥੋੜੇ ਜਿਹੇ।
ਬ੍ਰਾਂਡ ਦੇ
ਸਿਰਾ ਗੱਲਬਾਤ ਲਈ ਜਾਂਦੇ ਆ ਬਾਈ ਯਾਰ, ਕਿਤੇ ਉਹ ਕੱਟੀ ਨਾ
ਉਧਰ ਛੋਟੇ ਛੋਟੇ ਮਿੰਟ
ਚਿੱਟੇ ਲੱਗੂ, ਕਾਲੇ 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 ਲੱਗੂ, ਕਾਲੇ।
ਕਾਲੇ ਲਾਊਗਾ।
ਭੂਆ
ਉਹ ਸੱਦੀ ਜਾਂਦੀ ਆ।
ਇੱਕ ਮਿੰਟ ਭੂਆ, ਐਕਸਪੈਰੀਮੈਂਟ ਚਾਹੀਦਾ ਹੈ।
ਪੂਛਾਂ ਵੱਢੀ ਜਾਂਦਾ।
ਐਕਸਪੈਰੀਮੈਂਟ ਕਰੀ ਜਾਂਦੇ ਆ।
ਭਾਵੇਂ ਸਾਡੀ ਬੁੜੀ ਨਾ ਵਾਇਰਲ ਕਰ ਦਿਓ।
ਨਹੀਂ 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 ਬਾਈ, ਕਿੰਨਾ ਲਾਈ ਜਾਂਦਾ ਉਹ, ਬਾਹਲਾ ਟਾਈਮ ਲਾਈ ਜਾਂਦਾ ਰੇ ਐਨੇ ਤਾਂ ਕੋਈ ਦਾ ਕੋਈ।
ਲੈ ਲਾਡੋ ਬਲੈਕ ਐਂਡ ਵਾਈਟ ਕਰਤੇ।
ਬਲੈਕ ਐਂਡ ਵਾਈਟ,
ਹੋਰ ਲਿਆਵਾਂ? ਬਸ।
ਕੀ ਬਾਤ ਹੈ।
ਕੀ ਬਣਿਆ?
ਖੜ ਜਾ,
ਜਮਾ ਓਕੇ ਰਿਪੋਰਟ ਹੈ।
ਨਹੀਂ ਬਣਿਆ
ਨਾ ਲੈ ਲਈ ਭਾਵੇਂ ਮੈਂ ਗੱਲ ਨਹੀਂ।
ਕੀ ਬਾਤ, ਕੀ ਬਾਤ
ਬਈ ਯਾਰ, ਸਿਰਾ ਬਣ ਗਿਆ। ਮੱਝਾਂ ਦੇ ਵਾਲਾਂ ਤੋਂ ਵੀ ਬੁਰਸ਼ ਬਣ ਆਪਣੇ।
ਹੈ। ਮੱਝਾਂ ਦੀਆਂ ਪੂਛਾਂ ਦੀ ਬੁਰਸ਼ ਬਣ
ਦੂਜਿਆਂ ਨਾਲੋਂ ਬਾਹਲੇ ਚੰਗੇ ਬਣਦੇ ਆ।
ਹਾਂ ਇਹ ਪੂਰਾ ਗਿਆ, ਆ ਗਈ ਆ ਗਈ
ਦੂਜੇ ਨਾਲ ਬਈ ਹੈ। ਕੀ ਬਾਤ ਹੈ, ਕੀ ਬਾਤ ਹੈ। ਹਾਂ ਸਹੀ ਹੈ।
ਪੂਰਾ ਸਿਰਾ ਯਾਰ,
ਇਹ ਰੰਗ ਲਾਉਣਾ ਸੀ ਬਈ ਹੁਣ ਕਬੂਤਰਾਂ ਦੇ ਕੀ ਵੈਸੇ ਬਣਾਇਆ ਰੱਖਿਆ।
ਨਹੀਂ, ਰੰਗ ਤਾਂ ਲਾਉਣਾ ਹੀ ਹੈ ਫਿਰ ਹੁਣ।
ਹਾਂ ਕੀ ਬਾਤ ਨੇ, ਕੀ ਬਾਤ ਨੇ, ਬਣ ਗਈ ਗੱਲ।
ਬਣ ਗਈ ਗੱਲ ਬਈ, ਸਿਰਾ ਹੈ।
ਲਿਆ ਇੱਧਰ ਆ ਬਾਜੀ ਆ।
ਇੱਧਰ ਫੜ, ਇੱਥੇ ਕਰੇ
ਇਹਨੂੰ ਯਾਰ ਵਿੱਚ ਪਾ ਦੇ।
ਅਗਰ ਨਹੀਂ
ਉਹ ਨਾ ਨਾ, ਉਹ ਨੱਪ ਦੇ ਬਸ ਇੱਥੇ ਲੰਮੇ ਗਾਂਹ ਕਰ, ਗਾਂਹ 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 ਕਰ, ਕੈਂਚੀ ਗਾਂਹ ਕਰ, ਕੈਂਚੀ ਗਾਂਹ ਕਰ, ਬਾਜ ਚੱਕ ਦੇ ਫੱਟੇ।
ਚੱਕ ਬਈ,
ਬਲੈਕ ਐਂਡ ਵਾਈਟ ਜਮਾ ਸਿਹਤ ਚ ਕਰਕੇ ਹੈ।
ਬਲੈਕ ਥੋੜਾ ਵੱਡਾ ਹੋ ਗਿਆ ਬਈ।
ਲੈ ਜਮਾ ਓਕੇ ਹੈ।
ਜਿਹੜੇ ਅੱਖਾਂ ਆਪਣੀ ਤੇ
ਨਹੀਂ ਨਹੀਂ, ਛੋਟਾ ਕਰੂੰਗੇ ਲੰਮਾ
ਪੂਰੀ ਕਟਿੰਗ ਹੋ ਰਹੀ ਹੈ ਯਾਰ।
ਉਹ ਵੀ ਕਰ ਲੈ ਲੰਮਾ ਲੰਮਾ।
ਬੁਰਸ਼ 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 ਬਣ ਰਿਹਾ।
ਬੁਰਸ਼ ਜ਼ਿਆਦਾ ਟਾਈਟ ਆ। ਹਾਂ ਹਾਂ
ਇਹ ਬ੍ਰਾਂਡ ਮਹਿੰਗਾ ਥੋੜਾ ਵੀਰੇ।
ਬਲੈਕ ਐਂਡ ਵਾਈਟ ਵੇ ਬਣਿਆ ਵੇ।
ਕੀ ਬਾਤ ਨੇ। ਲਓ ਜੀ, ਆਹ ਦਿਖਾ ਬਈ ਓਏ।
ਲੈ ਬੁਰਸ਼
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਬਲੈਕ ਐਂਡ ਵਾਈਟ।
ਕਿਹੜੇ ਜੂਮ ਜੂਮ
ਹੈਲੋ,
ਨਹੀਂ ਨਹੀਂ, ਵਧੀਆ ਬਣ ਗਿਆ ਬੁਰਸ਼ ਵੀਰ।
ਕਿਹੜੇ ਹੁੰਦੇ ਤੇ
ਹੁਣ ਰੰਗ ਲਾਉਂਦੇ ਦਿਖਾ ਦਿਆਂਗੇ ਤਾਂ ਆਪਾਂ ਕਰਨਾ ਕੀ, ਹੁਣ ਰੰਗ ਲਾਉਂਦੇ ਦਿਖਾਈ ਜਾਵਾਂਗੇ।
ਠੀਕ ਹੈ ਹੀਰੋ, ਤੂੰ ਦੱਸ।
ਲਾ ਯਾਰ ਦਿਖਾਈ ਬਈ।
ਚਲੋ ਬਈ ਤਾਂ ਚੱਲੋ ਹੁਣ, ਚਾਹ ਠਰ ਗਈ, ਚਾਹ ਪੀ ਲਓ ਸਾਰੇ।
ਵਾਹ ਜੀ ਵਾਹ, ਸਿਰਾ। ਹੁਣ ਚੱਲਦੇ ਆਂ।
ਸਹੀ ਹੈ। ਹਾਂ ਹਾਂ, ਟੀਮ ਬਹੁਤ ਜ਼ਿਆਦਾ ਆ।
ਟੀਮ ਬੜੀ ਹੈ ਦੇਖੀ ਆਪਣੀ ਹੁਣ। ਸਹੀ ਹੈ ਕਿ ਨਹੀਂ?
ਹਾਂ ਸਹੀ ਹੈ। ਹਾਂ
ਬੰਦੇ ਪੱਕੇ ਪੱਕੇ ਜੀ ਹੋਣ, ਕੱਚੇ ਪੱਕੇ ਹੈ ਨਹੀਂਗੇ।
ਆਹ ਪੱਕਾ ਹੈ।
ਹੈ ਝਾਕ ਦਿਖਾ, ਡਰਦੀਆਂ। ਹਾਂ ਅੱਧੇ ਹੀ ਪਏ ਆ।
ਇੰਨੇ ਹੁਣ ਲਓ ਜੀ, ਹੁਣ ਲਾਉਣੇ ਰੰਗ।
ਹਾਂ
ਲਿਆਉਣਾ ਲਿਆਉਣਾ ਦੀ ਹੈ ਹੈ
ਹਾਂਜੀ, ਨਾਲ ਦੀ ਨਾਲ ਕਲਰ ਵੀ ਕਰਨਾ, ਠੀਕ ਹੈ ਕਿ ਨਹੀਂ? ਲਾ ਕੇ ਵੀ ਦਿਖਾਉਣਾ ਰੰਗ।
ਨਹੀਂ ਹੈ। ਚੱਕਿਓ ਮੇਰੇ ਕੋਲ ਚਾਹ ਯਾਰ ਬਈ। ਪਾ ਚੱਕ ਬਗਲ ਕਾਂ ਤੋਂ ਚੱਕ ਲੋ ਫਿਰ ਯਾਰ।
ਚੱਕ ਲੈਨੇ ਬਈ,
ਰੰਗ ਡਿਸਾਈਡ ਕਰ ਰਹੇ ਆ ਬੈਠੇ ਕਿਹੜਾ।
ਡਿਸਾਈਡ ਹੋਊਗਾ ਫੇਰ ਹੀ ਗੱਲ ਬਣੂ।
ਚਾਹ ਪੀ ਚੱਲੇ, ਵੀਡੀਓ ਬਣਾ।
ਕੋਈ ਗੱਲ ਨਹੀਂ, ਚਾਹ ਵੀ ਸਾਰਾ ਕੁਝ ਕਰਾਂਗੇ।
ਹੁਣ ਬੁਰਸ਼ ਦਾ ਕਮਾਲ ਵੇ
ਬੁਰਸ਼ ਤੇ
ਵੀ ਹੱਥ ਲੱਗ ਬਈ ਯਾਰ, ਸਿਰਾ ਕੰਮ ਆ ਯਾਰ।
ਵਾਹ ਬਈ ਯਾਰ, ਆ ਕੀ ਯਾਰ, ਆਪਾਂ ਹਨੇਰੇ 'ਚ ਹੀ ਬੈਠੇ ਆ ਰੂਈ ਵਲੇਟ ਕੇ ਹੈ।
ਛੱਟੋ ਤਾਂ ਘਰੇ ਆ ਕੇ ਮੱਝ ਇੱਕ ਅੱਧੀ ਹੋਏ ਬਣਾਈ ਗਏ, ਢਾਲ ਹੋ ਜਾਏਗਾ ਉਹ ਚੈਨ ਕੁੱਪੀ ਲਓ ਟੰਗਾ ਇਹਨਾਂ ਨੂੰ। ਨਹੀਂ ਨਹੀਂ, ਬਹੁਤ ਵਧੀਆ ਲੱਗਦਾ ਰੰਗ ਯਾਰ।
ਤੇਰਾ ਤਾਂ ਕਮਾਲ ਹੀ ਹੈ।
ਨਾ ਲੈ ਲੈ ਅਸੀਂ ਲਕੀਰਾਂ ਹੀ ਲਾਉਣ ਲੱਗ ਗਏ
ਹਾਂ
ਅੱਛਾ ਬਈ,
ਜਾਂ ਪਤਲੀਆਂ ਪਤਲੀਆਂ।
ਬਾਤ ਹੈ, ਠੀਕ ਹੈ ਨਾ ਯਾਰ।
ਲੈ ਗੋਰੇ ਓਏ। ਜਲੰਧਰ ਏਰੀਏ 'ਚ ਕਹਿੰਦੇ ਸਾਨੂੰ ਲਕੀਰਾਂ ਵਾਲੇ।
ਇੱਕ ਮਿੰਟ ਰੱਖ ਲਓ ਭਾਈ ਦੀ ਜਾ ਕੇ।
ਜਲੰਧਰ ਏਰੀਏ 'ਚ ਮੈਂ ਜਿਹੜੇ ਤੇ ਲਾਉਂਦਾ ਸੀ ਰੰਗ, ਲਕੀਰੇ ਲਾ ਦਿੰਦਾ ਸੀ। ਸੂਰੇ ਕਹਿੰਦੇ ਉਹ ਆ ਗਿਆ ਲਕੀਰਾਂ ਵਾਲਾ।
ਇਹ ਰੰਗ ਵਧੀਆ ਲੱਗਦਾ।
ਰੰਗ ਆਪਾਂ ਲਾਲ ਹੀ ਲਾਉਣੇ ਜ਼ਿਆਦਾਤਰ ਹਨਾ ਬਈ, ਲਾਲ ਤੇ ਕਾਲਾ ਕਿ ਹਰਾ ਵੀ ਲਾ ਲੈਣੇ?
ਨਹੀਂ, ਹਰਾ ਲਾਉਣਾ ਹੀ ਆ ਇਹਨੇ ਦਾ ਕਾਲਾ ਦਾ ਭੈਣ
ਹਰਾ ਆ ਕਾਲਾ ਕਦੋਂ ਲਾਉਣ ਲੱਗ ਗਏ?
ਕਾਲਾ ਤਾਂ ਇੱਥੇ ਲਾਇਆ ਨਾ, ਘੰਟੇ ਤੇ ਰੰਗ ਲਾਇਆ ਅਜੇ ਤੱਕ ਇਹਨੇ ਲਾਇਆ।
ਮੱਲ ਗਿਆ। ਨਾ ਅਸੀਂ ਘੰਟ ਤੇ ਲਾਇਆ ਰੰਗ ਅੱਜ ਤੱਕ।
ਅੱਛਾ, ਕਿਆ ਨਹੀਂ
ਇਹਨੇ ਲਾਏ।
ਇਹਨੇ ਮੇਰੇ ਸਾਲੇ ਨੇ ਲਵੇੜ ਹੀ ਦਿੱਤੇ ਕੰਜਰ ਦੇ ਨੇ
ਰੰਗ ਨੀ ਲਾਏ।
ਅੱਜ ਤੱਕ ਕਬੂਤਰ ਕਿੰਨੇ ਕਬੂਤਰ ਡਾਏ, ਇੱਕ ਵੀ ਕਬੂਤਰ ਦੇ ਘੰਟੇ ਤੇ ਰੰਗ ਨਹੀਂ ਲਾਇਆ।
ਭੈਣ ਚੋ।
ਨਾ ਵੱਧ ਰੰਗ ਲਾਇਆ, ਬਸ ਲਕੀਰ ਟੂਸਾ ਬਸ।
ਇਹਦਾ ਬਟੂਸਾ ਕਰਨਾ ਬਈ।
ਮੈਂ
ਸਭ
ਹੈ
ਕਾ ਦੀ ਮਾੜਾ।
ਗੁੱਸਾ ਆ ਗਿਆ ਹੁੰਦਾ।
ਟੂਸਾ ਹੋ ਗਿਆ, ਟੂਸਾ ਹੋ ਗਿਆ ਬਈ।
ਨਹੀਂ ਨਹੀਂ,
ਵੱਧ ਰੰਗ ਨਹੀਂ ਕਦੇ ਵੀ ਲਾਇਆ, ਜਾਂ ਟੂਸਾ ਜਾਂ ਲਕੀਰ ਬਸ।
ਪੰਜ ਖੰਭਾਂ ਦੀ ਕਾਂ ਤੋਂ ਵੱਡੀ ਹੋਈ ਨਾ, ਕਾਂ ਦੀ ਬਣ ਗਈ ਨਾ।
ਚੱਲੀ ਪਰਾਂ ਨੂੰ
ਹਾਂ, ਕਾਪਾ ਆ।
ਕਾਪਾ ਜਿਹਾ ਬਣ ਜੂ।
ਫਿਰ ਦੋ ਤਿੰਨ ਜੇ ਰਹੀ ਰਹਿੰਦੇ, ਇਹ ਵੀ ਫਿਰ ਆਉਣੀ ਚੱਕ ਦੇ ਫਿਰ ਇਹ ਵੀ ਵਿੱਚ।
ਇਹ ਵੀ ਕਰਾਂਗੇ ਵੀ ਲਿਆ।
ਹਾਂ, ਤੜਕੇ ਕਬੂਤਰ ਛੱਡ ਬੈਠੇ ਤੇ ਆਏ ਕੋਈ ਗੱਲ ਨਿੰਮ ਚ ਵਜਾਂਗੇ, ਕੋਈ ਚਵਾਰੇ ਚ।
ਗਰਮੀ ਬਾਹਲੀ ਹੈ।
ਗਰਮੀ ਵਾਲੀ ਦੇਣਾ ਬਈ।
ਗੱਲੂ ਕਾਪਾ ਜਿਹਾ ਬਣ ਜੂ ਬਾਈ।
ਅਸੀਂ ਇਹ ਸੁੱਕੇ ਕਬੂਤਰ ਟਾਈਮ ਨਾਲ ਕਦੇ ਬੈਠੇ, ਸੁੱਕੇ ਕਬੂਤਰ 11 11 ਵਜੇ ਨੂੰ ਡਿੱਗ ਪਿਆ।
ਬਸ ਆ ਕੰਮ ਤੋਂ ਬਾਅਦ ਆ ਜਾਂਦਾ।
ਇਹ ਦੁਕਾਨ ਜਾਂਦਾ ਮਾੜਾ ਜਿਹਾ ਗੋਹ ਪਰਾਂ ਨੂੰ ਕਰ ਤੂੰ ਆਪਦੇ ਸ਼ਰਾ ਪਰਾਂ ਨੂੰ ਕਰ ਹੱਥ ਇੱਥੇ ਮੋਢੇ ਨਹੀਂ ਨੂੰ ਇੱਥੇ ਇੱਥੋਂ ਤੋੜ ਨੂੰ ਮਾਰ।
ਇਕੱਠਾ ਕਰ ਲੈ ਮਾੜਾ ਜਿਹਾ।
ਬਸ ਵੀ ਸਿੱਧੀ ਹੀ ਕਰਦੇ, ਬਹੁਤ ਹੋ ਗਈ। ਖੋਲੀ ਆ ਜਾਣ।
ਇਹਨਾਂ ਦਾ ਨਾਂ ਲਿਖਦੀ ਭਾਵੇਂ ਇਹਨਾਂ ਨੂੰ ਤਾਂ।
ਆ ਯਾਰ ਮੜੇ ਇੱਧਰ ਇਹ ਕਿ ਪਰ ਹਾਂ ਸਹੀ ਆ ਨਾ।
ਬਸ ਬਸ, ਬਹੁਤ ਹੋ ਗਿਆ।
ਬਹੁਤ ਆ, ਬਹੁਤ ਆ, ਬਹੁਤ ਆ, ਵਾਧੂ ਆ ਤਾਂ ਬਈ, ਕੀ ਬਾਤ ਆ।
ਇੱਕੋ ਰੰਗ ਹੁੰਦਾ ਨਾ ਜਿੰਨਾ ਉਹਨਾਂ ਜ਼ਿਆਦਾ।
This is homemade brush.
Home made.
Brush ਕਾ ਕਮਾਲ, ਠੀਕ ਹੈ ਕਿ ਨਹੀਂ?
ਮੱਝ ਕਾ ਕਮਾਲ ਦਾ।
ਮੱਝ ਕਾ ਕਮਾਲ, ਇਹ ਮੱਝ ਦੀ ਦੇਣ ਆ ਨਾ ਬਾਈ।
ਮੱਝ ਦੀ ਦੇਣ।
ਹਾਂ, ਠੀਕ ਹੈ, ਵਾਧੂ।
ਤੇ ਨਹੀਂ ਨਹੀਂ, ਇੱਕ ਵਾਰੀ ਆਪਾਂ ਮੰਨ ਕੇ ਚੱਲ ਵੀ ਵੀਡੀਓ ਇੰਟਰਵਿਊ ਟਾਈਪ ਕਰਾਂਗੇ ਫਿਰ ਹੈ।
ਗੱਲਾਂ ਤਾਂ ਆਉਂਦੀਆਂ ਨਹੀਂ, ਤੁਹਾਨੂੰ ਦੱਸ ਚੱਲਾਂ।
ਗੱਲਾਂ ਨਹੀਂ। ਅੱਛਾ
ਗੱਲਾਂ ਦਾ।
ਗੱਲਾਂ ਤਾਂ ਆਉਂਦੀਆਂ ਨੀ ਸਾਨੂੰ।
ਚੱਲ
ਉਹ ਰੋਕ
ਚਾਹ ਮਿਲ
ਇਧਰ।
ਰੋਕ ਕੇ ਜੇ ਪਹਿਲਾਂ ਉਹ ਕਰ ਲਿਆ ਕਰਾਂ।
ਗੱਲੂ ਗਲਾਸ ਦੇ ਦੇ।
ਨਹੀਂ ਨਹੀਂ, ਇੱਕ ਮਿੰਟ, ਆ ਚੱਕ ਲਓ ਚਾਹ ਵੀ, ਪੁੱਛੀ ਆਵਾਂਗੇ ਫਿਰ ਤੇ ਇੱਧਰ ਕਰਨਾ ਤੇ ਦੱਸੀ ਚੱਲਿਓ ਮਾੜਾ ਮੋਟਾ ਨਾ, ਮਤਲਬ ਵੀ ਆਏ ਨਹੀਂ, ਪ੍ਰੋਪਰ ਟਾਈਮ ਤੇ ਆਵਾਂਗੇ ਆਪਾਂ, ਵਧੀਆ ਇੱਕ ਤਗੜੀ ਵੀਡੀਓ ਬਣਾਉਣੀ ਆਪਾਂ, ਠੀਕ ਹੈ ਕਿ ਨਹੀਂ?
ਖੜਾ ਹੋ ਇੱਧਰ ਆ।
ਇੰਟਰਵਿਊ ਟਾਈਪ ਸਪੈਸ਼ਲੀ ਆਏ।
ਬਾਜੀਆਂ ਜਿੱਤ ਲੈਣ ਦੇ ਮੈਨੂੰ ਚਾਰ, ਫੇਰ ਆਈ ਨਹੀਂ, ਮੈਂ ਜਮਾਂ ਹੀ ਨਹੀਂ ਬੋਲਣਾ। ਕੋਪਲੇ ਢਿੱਲੇ ਹੋਏ ਪਏ ਆ।
ਨਹੀਂ ਬਾਈ ਯਾਰ, ਆਏ ਫਿਰ ਕੀ ਆ, ਉਹ ਯਾਰ ਦੋ ਸੀਜ਼ਨ ਮਾੜੇ ਟੱਪ ਗਏ।
ਉਹ ਤੋਂ ਬਿਨਾਂ ਗਲਾਸ ਦੇਣੀ ਹੈ।
ਆ ਚਾਹ ਪੀ ਲਓ ਬਈ, ਇੱਕ ਜਣਾ ਫਿਰ ਕਿਹਨੂੰ ਘੱਟ ਹੈ?
ਮੈਨੂੰ ਫੜਾ ਬੱਚੇ ਨੂੰ ਬਈ।
ਕੀ ਹਾਲ ਹੈ ਤੇਜਿੰਦਰਾ? ਤੇ ਫਿਰ ਕੀ ਆ, ਦੋ ਸੀਜ਼ਨ ਮਾੜੇ ਟੱਪ ਗਏ ਤਾਂ ਬਾਈ ਯਾਰ, ਕਿ ਨਹੀਂ
ਬਾਈ ਦੇ ਜਿੱਤਾਂ ਤੋਂ ਬਿਨਾਂ ਤੁਹਾਨੂੰ ਪਾਉਣਾ ਹੀ ਉਹ ਕੀ
ਮਾੜੇ
ਹੈ?
ਫਾਇਦਾ।
ਦਾ ਮਾੜਾ ਹੀ ਹੈ, ਇਹ ਤਾਂ ਹੈ।
ਚੱਲ ਕੋਈ ਨਾ ਬਈ,
ਗੱਲਾਂ ਕਰਦੇ ਸੋਹਣਾ ਹੀ ਨਹੀਂ ਲੱਗਦਾ ਬੰਦਾ।
ਚੱਲ ਕਰਾਂਗੇ, ਕੋਈ ਗੱਲ ਨਹੀਂ, ਦੇਖਾਂਗੇ
ਆਮਣੀ
ਟਾਈਮ ਆਉਣ ਦੇ।
ਕੀ ਬਣਦਾ, ਟਾਈਮ ਆਉਣ ਦੇ।
ਹੈ।
ਉਹ ਗੱਲ ਵੱਖਰੀ ਹੈ, ਉਹ ਤੇ ਬਾਹਲੀ ਛੇਤੀ ਬੰਦ ਕਰ ਦੇਣਾ ਪਿਆ ਯਾਰ, ਐਡਾ ਕੀ ਉਹ ਗੱਲ ਵੱਖਰੀ ਬਣ ਕੇ ਚੱਲ ਵੀ ਹੁਣ ਦੋ ਸੀਜ਼ਨ ਹੋਏ ਆ ਖਰਾਬ ਚੱਲ ਰਹੇ ਆ ਹਨਾ, ਚਿੱਚੜ ਪੈ ਗਏ, ਕਦੇ ਕੀ ਆ ਗਿਆ, ਕਦੇ ਕੀ ਆ ਗਿਆ ਹਨਾ, ਕੋਈ ਇਸ਼ੂ ਬਣ ਜਾਂਦਾ ਹੈ।
ਹਾਂ ਹਾਂ,
ਪਰ ਪਹਿਲਾਂ ਤਾਂ ਬਾਜ਼ੀਆਂ ਬਹੁਤ ਵਧੀਆ ਜਿੱਤੀਆਂ, ਇਹੋ ਜਿਹੀ ਕੋਈ ਗੱਲ। ਪਹਿਲਾਂ ਤਾਂ ਬਾਜ਼ੀਆਂ ਵੀ ਟੌਪ ਟੌਪ ਦਾ ਖੜਕਾਈਆਂ ਨਾ ਜਦੋਂ, ਪਰ ਗੱਲ ਉਹੀ ਆ ਨਾ।
ਭੈਣ ਚੋ ਉਦੋਂ ਇੰਟਰਵਿਊ ਵੀ ਨਹੀਂ ਹੁੰਦੀਆਂ ਸੀ।
ਹਾਂਜੀ, ਉਦੋਂ ਇੰਟਰਵਿਊ ਹਨਾ, ਇਹ ਗੱਲ ਵੀ ਹੈ। ਪਰ ਗੱਲ ਆਏ ਆ ਨਾ ਵੀ ਹੁਣ ਤਾਂ ਹਰੇਕ ਹੀ, ਮੈਂ ਹੁਣ ਕੀ ਆਖਾਂ ਵੀ ਉਹੋ ਜਿਹੇ ਤੋਂ ਉਹੋ ਜਿਹੇ ਬੰਦੇ ਦੀ ਵੀ ਇੰਟਰਵਿਊ ਹੋਈ ਹੈ, ਚੱਜ ਦੇ ਦੀ ਹੁੰਦੀ ਨਹੀਂ ਉਹ ਸਿਰੇ
ਜਿਹੜੇ ਟੌਪ ਦੀ ਭੈਣ ਦੇ ਨੇੜੇ ਤੇੜੇ ਭੈਣ
ਨਹੀਂ, ਚੱਜ ਦੇ
ਵਾਲੇ
10 ਸਾਲ ਹੋ ਗਏ
ਬੰਦੇ ਦੀ ਬਹੁਤ ਘੈਂਟ, ਬਹੁਤ ਬੰਦਿਆਂ ਨੇ ਨੌਲੇਜ ਵੀ ਬਹੁਤ
ਹੈ।
ਛੱਤੇ ਨਾਲ ਹੀ ਬਾਜੀ ਨੂੰ 10
ਦਿੱਤੀ।
ਮੈਂ ਦਿੱਤੀ ਹੈ ਪਰ ਹੁਣ
ਸਾਲ ਹੋ ਗਏ ਉਰੇ ਹੈ।
15 ਸਾਲ, 15 15 ਸਾਲ।
ਮੈਂ ਅੱਜ ਫੋਟੋ ਵੇਖੀ ਭੈਣ ਮਾੜੇ ਮਾੜੇ ਮੂੰਹ ਵਾਲੇ। ਨਹੀਂ ਯਾਰ, 15 12 13 ਸਾਲ ਤਾਂ ਪੱਕੇ ਹੋ ਗਏ।
ਤੂੰ
ਦਾੜੀ ਤਾਂ ਆਈ ਨਹੀਂ ਸੀ ਉਦੋਂ ਭੈਣ ਚੋਦ, ਹੁਣ ਵਿਆਹ ਹੋ ਕੇ 10 ਸਾਲਾਂ ਦਾ ਜਵਾਕ ਹੋ ਗਿਆ।
ਛੱਤੇ ਨਾਲ ਨਹੀਂ, ਉਹ ਤਾਂ ਵਿਆਹ ਹੋਇਆ ਸੀ ਛੱਤੇ ਨਾਲ ਬਾਜੀ ਵਾਲੇ ਹੋਇਆ ਸੀ।
ਵਿਆਹ ਕਦੋਂ ਹੋਇਆ ਸੀ? ਨਹੀਂ, ਉਹ ਨਹੀਂ ਸੀ ਯਾਰ।
ਤਾਜ ਸੀਗਾ ਭਰਾਵਾ,
ਨਹੀਂ,
ਚੱਲ ਚੱਲਦਾ ਰਿਹਾ।
ਉਹ ਸੀਗਾ ਭਰਾਵਾ ਤਾਜ ਤਾਂ ਇੱਥੇ ਆ ਸੀ ਆਪਣੇ ਕੋਲੇ।
ਬਈ ਇਹਦੇ ਹੋਰ ਕੀ ਕਰਨਾ ਰੰਗ?
ਬਾਲੇ ਟਾਈਮ ਪਹਿਲਾਂ ਜਿਹੜੀ ਦਿੱਤੀ ਸੀ ਉਹ ਬਾਈ ਆਪਾਂ
ਕਿੰਨਾ ਟਾਈਮ ਕਿੰਨਾ ਕੁ ਹੋਇਆ ਚੀਜ਼ ਦਾ?
ਝਾਂਜਰਾਂ ਜਿੱਤੀਆਂ ਸੀ।
12 ਸਾਲ।
ਮੋਟਰਸਾਈਕਲ ਵਾਲੀ ਬਾਈ ਕਿਹੜੀ ਸੀ ਬਾਈ? ਮੋਟਰਸਾਈਕਲ ਜਿੱਤੇ ਹੈ, ਮੋਟਰਸਾਈਕਲ ਜਿੱਤਿਆ ਸੀ।
ਗੁੜੇ ਗੁੜੇ।
ਤੇ ਇਹਦੇ ਛੱਤਿਆਂ ਨੇ ਕੀ ਜਿੱਤਿਆ ਸੀ ਫਿਰ? ਇੱਥੇ ਨੀ ਮੋਟਰਸਾਈਕਲ ਸੀਗਾ,
ਅੱਲਾ।
ਉਦੋਂ ਮੋਟਰਸਾਈਕਲ ਵੱਡੀਆਂ ਹੀ ਠੱਲਾਂ ਭੈਣ ਦੇ ਉਦੋਂ ਐਂ ਲੱਗਦਾ ਸੀ ਠੱਲਾਂ ਆ ਭੈਣ।
ਠੱਲਾ ਸੀਗਾ ਤੇ ਮੋਟਰਸਾਈਕਲ ਤੁਹਾਡੇ ਸੀਗਾ।
ਸਾਰੇ ਪੰਜਾਬ ਚ ਉਹੀ ਕੀ ਖਵਾਉਂਦੀਆਂ
ਹੈ ਠੀਕ ਹੈ,
ਬਹੁਤ
ਠੱਲਾਂ ਖਵਾਉਂਦੇ
ਚਲੋ ਕੋਈ ਨਾ।
ਵੱਡੀ ਬਾਈ ਕਰਾਈ ਛੱਤੇ ਨਾਲ।
ਉਹ ਕਿੰਨੇ ਕਬੂਤਰ ਸੀ ਬਾਈ ਇੱਥੇ?
ਉਦੋਂ ਐ ਸੀ ਸਾਰੇ ਪੰਜਾਬ ਚ ਕੀ ਖਵਾਉਂਦੇ।
150 ਦੇ ਨੇੜੇ ਤੇੜੇ ਸੀ ਹਿਸਾਬ ਨਾਲ,
ਇੱਕ ਹਾਂ 160
ਤੇ
ਨਹੀਂ 100 ਨਹੀਂ 160।
160
ਪਹਿਲਾ ਨੰਬਰ, ਪਹਿਲਾ ਨੰਬਰ 150 ਕਬੂਤਰ ਹੀ ਛੱਤੇ ਨੇ ਪਹਿਲਾ ਨੰਬਰ ਨਾ।
ਹਾਂ, ਪਹਿਲਾਂ
ਦੁੱਤਰ ਦੀ ਬਾਜੀ ਦੀ ਦੁੱਤਰ
ਗੱਲਾਂ ਬਹੁਤ ਕਰਨ ਵਾਲੀਆਂ, ਕੋਈ ਚੱਕਰ ਨਹੀਂ, ਦੱਸਾਂਗੇ ਬਸ। ਹੁਣ ਫਿਰ ਸਮਝ ਰਹੇ ਹੋ ਨਾ ਵੀ ਹਾਲਾਤ ਥੋੜੇ ਕਿਹੜਾ ਦਬੇ ਪਏ ਆ, ਮੁੱਕਦੀ ਗੱਲ ਆ ਹਨਾ।
ਹੋਰ ਦਵੇ।
ਸਹੀ ਗੱਲ ਹੈ ਕਿ ਨਹੀਂ ਬਈ? ਦੋਵੇਂ ਪਾਸੇ ਔਖਾ ਹੋਇਆ ਪਿਆ ਕੰਮ।
ਪਹਿਲਾਂ ਭੈਣ ਦੇ ਨੇ ਦੇ ਖੁੱਡਿਆਂ ਦਾ ਵਹਿਮ ਸੀ ਵੀ ਚਿੱਚੜ ਪੈ ਗਏ।
ਹਾਂ ਬਈ, ਹਾਂ
10 ਸਕਿੰਟ ਬਹੁਤ ਆ ਯਾਰ।
ਹੁਣ ਕੋਈ ਭੈਣ ਨਾ 4 ਲੱਖ ਰੁਪਏ ਲਾ ਕੇ ਇੱਧਰ ਪਾਲੇ, ਹੁਣ ਐ ਲੱਗੀ ਜਾਂਦਾ ਇੱਧਰ ਨਾ ਆ ਜਾਣ, ਇੱਧਰ ਤੁਰ ਕੇ ਭੈਣ।
ਕੋਈ ਗੱਲ ਨਹੀਂ ਬਈ, ਇਹ ਵੀਡੀਓ ਇੰਨਾ ਲੰਬੀ ਇੱਕ ਦਿਨ ਸਪੈਸ਼ਲ ਆਵੇਂ ਘੰਟੇ ਡੇਢ ਘੰਟੇ ਦੀ, ਕੋਈ ਨਾ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਚਾਹ ਹੋ ਰਹੀ ਹੈ।
ਓਕੇ ਬਈ, ਮਿਲਦੇ ਆ, ਠੀਕ ਹੈ ਕਿ ਨਹੀਂ?
ਬਈਆ ਚਾਹ ਪੀ ਲਾ।